ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਚੱਲੇ ਸੀਗੇ ਮੋਗੇ ਨੂੰ ਤੇ ਜਾਣਾ ਜਸਪ੍ਰੀਤ ਕੋਲੇ, ਜਿੱਥੋਂ ਆਪਾਂ ਟਾਈਜ਼ਰ ਲਈ ਸੀਗੀ। ਤੇ ਦੇਖ ਕੇ ਆਉਣੀ ਆ ਗੱਡੀ ਤੇ ਦੇਖਦੇ ਆ ਫਿਰ ਕਿਹੜੀ ਆਉਂਦੀ ਆ ਪਸੰਦ। ਤੇ ਜਾਣਾ ਆਪਾਂ ਟੋਇਟਾ ਵਾਲੀ ਏਜੰਸੀ, ਜਿੱਥੋਂ ਟਾਈਜ਼ਰ ਲਈ ਸੀਗੀ। ਤੇ ਹਰਮਨ ਨੂੰ ਲੱਗਿਆ ਬਿਠਾਉਣ। ਤੇ ਤਰੀਕ ਹੋ ਗਈ ਅੱਜ 28 ਤੇ ਮੀਂਹ ਫੇਰ ਹੋ ਗਿਆ ਦੁਬਾਰਾ ਸ਼ੁਰੂ, ਕਿਤੇ ਵੱਧ ਜਾਂਦਾ, ਕਿਤੇ ਘਟ ਜਾਂਦਾ। ਤੇ ਹਰਮਨ ਨੂੰ ਕੱਢਦੇ ਘਰੋਂ। ਪੂਰਾ ਮੀਂਹ ਪੈ ਰਿਹਾ, ਕਿਤੇ ਵੱਧ ਜਾਂਦਾ, ਕਿਤੇ ਘਟ ਜਾਂਦਾ। ਹਾਂ ਵੀ, ਗੁੱਡ ਮਾਰਨਿੰਗ ਬਈ। ਜਦੋਂ ਤੁਰਨਾ ਉਦੋਂ ਤੂੰ ਨਹਾ ਕੇ ਲੱਗ ਜਾ ਉਦੋਂ। ਕਦੋਂ ਦਾ ਤੈਨੂੰ ਫੋਨ ਲਾਇਆ ਵਾ। ਹੋਰ ਫਿਰ ਕੀ ਖਾਧਾ ਬਣਾ ਕੇ ਅੱਜ ਫਿਰ?
ਕੁਛ ਨਹੀਂ, ਮੈਂ ਤਾਂ ਸੁੱਤਾ ਉੱਠਿਆ ਸੀ।
ਆਲੂ ਉਲੂ ਨਹੀਂ ਕੱਟੇ?
ਨਹੀਂ, ਆਲੂ ਨਹੀਂ ਕੱਟੇ ਅੱਜ।
ਆਓ ਦੇਖ ਲੈ ਲੈ। ਹੈਂ? ਆਹ ਮਹਾਰਾਜਾ ਵਾਲੀ ਫੀਲਿੰਗ ਆ ਬਈ।
ਓਏ, ਮੈਨੂੰ ਵੀ ਛੱਡ ਜਾ ਕਰ ਕਿਤੇ।
ਹੈਂ? ਆਹ ਮਹਾਰਾਜਾ ਵਾਲੀ ਫੀਲਿੰਗ ਸੀ ਇਹਦੀ ਬਈ। ਬੰਦਾ ਰੱਖਿਆ ਹੋਇਆ, ਦੇਖਿਆ ਤੂੰ?
ਮੇਰੇ ਹਿਸਾਬ ਨਾਲ
ਪਹੁੰਚ ਗਏ ਆ ਅਖਾੜੇ ਇੱਧਰ ਤੇ ਮੀਂਹ ਇੱਧਰ ਵੀ ਓਨਾ ਕੁ ਲੱਗਦਾ ਵਾ। ਤੇ ਇੱਥੋਂ ਚੱਕਣੀ ਆ ਗੱਡੀ ਆਪਾਂ ਟਾਈਜ਼ਰ ਤੇ ਗ੍ਰੇਡਰ ਕਰਤਾ ਸੀ ਫਿੱਟ ਕੱਲ੍ਹ 4 ਵੱਜ ਗਏ ਸ਼ਾਮ ਨੂੰ ਤੇ ਪਰ ਕੰਮ ਚੱਲਿਆ ਨਹੀਂ ਗਾ। ਤੇ ਅੱਜ ਮੀਂਹ ਨੇ ਨਹੀਂ ਚੱਲਣ ਦਿੱਤਾ। ਦੇਖੋ, ਉੱਚਾ ਜਿਹਾ ਤਾਂ ਹੋ ਗਿਆ ਲੱਗਦਾ ਹੁਣ, ਚਾਨਣ ਜਿਹਾ ਤਾਂ ਆ ਗਿਆ। ਤਿਲਕਦੀ ਹੈ ਗੱਡੀ। ਇਹਨੇ ਮਿੱਟੀ ਪਾਤੀ ਲਾਲ, ਇਹ ਗਲਤ ਪਾਤੀ ਵਿੱਚ, ਰੇਤਾ ਮਿਕਸ ਹੁੰਦਾ ਨਾ ਫੇਰ ਸਹੀ ਸੀਗਾ। ਆਹੋ, ਹੁਣ ਲੀਹਾਂ ਪੈ ਜਾਣੀਆਂ ਹੁਣ ਇਹ ਚ, ਤੇ ਫਿਰ ਸਾਈਕਲ ਸਕੂਟਰ ਵਿੱਚ ਨਾ ਅੜਕਦਾ ਜਦੋਂ ਧੁੱਪ ਲੱਗਦੀ ਆ, ਉਦੋਂ ਇਹ ਰਾਹ ਫਿਰ ਸੱਟ ਦੂਗਾ ਸਾਈਕਲ ਸਕੂਟਰ ਵਾਲੇ ਨੂੰ।
ਜਦੋਂ ਇੱਕ ਵਾਰੀ ਸਕਾਰਪੀਓ ਲਿਆਂਦੀ ਸੀ ਨਾ ਮੈਂ, ਉਦੋਂ ਤਾਂ ਜਮਾਂ ਹੀ ਪਿੱਛੇ ਨੂੰ ਜਾਂਦੀ ਸੀ।
ਬੰਦੇ ਅੱਜ ਵਿਹਲੇ ਆ, ਕੱਲ੍ਹ ਦੇ ਬੈਠੇ ਵਿਚਾਰੇ ਆ ਅੱਧੀ ਦਿਹਾੜੀ ਦੀ।
ਲੈ ਉਹਨੂੰ ਕਰ ਲਾ ਬਾਬੂ ਪਰੇ ਨੂੰ ਮਾੜਾ ਜਿਹਾ ਟਰੈਕਟਰ ਨੂੰ। ਠਹਿਰ ਜਾ, ਗਾਂਹ ਕਰਦਾ, ਥੱਲੇ ਗਿੱਲਾ ਹੋਊਗਾ। ਇਹ ਚੱਲ, ਇਹ ਗੱਡੀ ਉੱਥੇ ਵਾੜ ਦੇਣੀ ਆਪਾਂ। ਉਹਨੂੰ ਮੈਂ ਸਟਾਰਟ ਕਰਦਾ, ਇਹਨੂੰ ਅੰਦਰ ਕਰ ਲਈਂ। ਆ ਜਾ ਉੱਧਰ। ਕੈਸੀ ਆ? ਸਤਿ ਸ਼੍ਰੀ ਅਕਾਲ ਬਈ। ਪਾਸੇ ਕਰ ਦੇ ਉਹਨੂੰ, ਅੰਦਰ ਲਾ ਦੀਂ ਉਹਨੂੰ, ਮੈਂ ਕੱਢਦਾ ਗੱਡੀ ਨੂੰ ਪਹਿਲਾਂ। ਇਹਨੂੰ ਵੀ ਕੱਢ ਲਾ। ਹਾਂ ਬਈ ਜੈਕ, ਕਿਆ ਹੋਇਆ ਬਈ?
जाने का ਛੇਤੀ ਹੈ।
ਹਾਂ, ਜਾਣਾ ਵਾ। ਕਿਉਂ? ਜਾਣਾ ਹੀ ਆ ਉਹਦਾ। ਛੇਤੀ ਦਾ ਮਤਲਬ?
ਕੰਮ ਤਾਂ ਇਹਦੇ ਨਾਲ ਪਾ ਕੇ ਫਿਰ ਕਰਕੇ।
ਨਹੀਂ, ਨਹੀਂ। ਤੇ ਕਰਦੇ ਆਂ ਸਟਾਰਟ ਫਿਰ ਗੱਡੀ। ਤੇ ਵੈਕਿਊਮ ਕਰਾਉਣ ਵਾਲੀ ਆ ਗੱਡੀ ਵਿੱਚੋਂ, ਤੇ ਬਾਹਰੋਂ ਤਾਂ ਧੋ ਦਿੰਦੇ ਸੀ, ਵਿੱਚੋਂ ਕਰਾਉਣ ਵਾਲੀ। ਇਹਦੇ ਮੈਟ ਦਿੱਤੇ ਸੀ ਆਪਾਂ ਨੂੰ ਨਾਲ ਹੀ, ਤੇ ਪਰ ਇਹ ਲੌਂਗ ਨਹੀਂ ਗੇ, ਥੋੜ੍ਹੇ ਜਿਹੇ ਛੋਟੇ ਆ ਤੇ ਭੂਰੇ ਤੇ ਮਿੱਟੀ ਮਤਲਬ ਜੁੱਤੀਆਂ ਨਾਲ ਲੱਗਦੀ ਰਹਿੰਦੀ ਆ। ਤੇ ਬਾਕੀ ਕੱਢਦੇ ਆ ਫਿਰ ਗੱਡੀ, ਨਿਕਲਦੇ ਆ ਫਿਰ। ਮੀਂਹ ਇੱਥੇ ਵੀ ਓਨਾ ਕੁ ਲੱਗਦਾ। ਪਹੁੰਚ ਗਏ ਏਜੰਸੀ ਆਪਣੇ ਜਿੱਤਵਾਲ ਤੇ ਦੇਖਦੇ ਆਂ ਅੰਦਰ ਨੰਬਰ ਕਿੰਨਾ ਕੁ ਲੱਗਦਾ। 11 ਵਜੇ ਦਾ ਟਾਈਮ ਸੀਗਾ ਤੇ ਤਕਰੀਬਨ ਆਪਾਂ ਪਹੁੰਚੇ 1 ਵਜੇ। ਮੀਂਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਅੱਜ। ਤੇ ਮਿਲਦੇ ਆਂ ਜਸਪ੍ਰੀਤ ਨੂੰ ਫਿਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਸਰਵਿਸ ਕਰਾਉਣੀ ਸੀ ਜਨਰਲ।
ਕਿਲੋਮੀਟਰ ਦਿਓ ਸਰ।
ਕਿਲੋਮੀਟਰ ਹੁਣ ਲੱਭਣੇ ਪੈਣੇ ਯਾਰ ਇਹਦੇ ਸਾਨੂੰ, ਕਿੱਥੇ ਹੁੰਦੇ ਆ?
ਇੱਕ ਮਿੰਟ ਸਰ।
ਜਨਰਲ ਚੈੱਕਅਪ ਹੀ ਹੈ ਜੀ।
ਚੈੱਕਅਪ ਹੀ ਹੈ?
ਆ ਚੈੱਕਅਪ ਕਰਾਉਣੀ ਆ ਹੁਣ, ਸਰਵਿਸ ਤਾਂ ਗਾਂਹ ਹੋਊ। ਚੱਲ। ਬਸ ਬਾਕੀ ਦਾ ਸਾਫ ਹੋ ਹੀ ਗਿਆ। ਇੱਕ ਤਾਂ ਮੈਟ ਆਪਣੇ ਵਧੀਆ ਨਹੀਂ ਮਿਲਿਆ, ਬਾਹਰੋਂ ਰਖਾਉਣੇ ਪੈਣੇ ਆਪਾਂ ਨੂੰ। ਇਹ ਤਾਂ ਮਿੱਟੀ ਵੀ ਬਹੁਤ ਲੱਗਦੀ ਹੈ ਇਹਨੂੰ। ਜਿਵੇਂ ਆਹ ਵਾ, ਉਹ ਤਾਂ ਮਿੱਟੀ ਇਹ ਤਾਂ ਮੈਨੂੰ ਕੋਈ ਵਧੀਆ ਤਾਂ ਨੂੰ ਚਾਹੀਦਾ, ਜਿਵੇਂ ਆਪ ਆਪਣੇ ਕਿੱਥੇ ਚੱਲਦੇ
ਇਹ ਵੀਰੇ ਤਾਂ ਨੂੰ ਤਾਂ ਨਹੀਂ ਰੱਖਦੇ ਗੇ। ਇਹਦੇ ਨਾ ਮੰਨ ਲਓ ਤੁਸੀਂ ਤਾਂ ਨੂੰ ਰੱਖਦੇ ਤਾਂ ਕਲੱਚ ਅੱਧਾ ਨੱਪਿਆ ਜਾਂਦਾ।
ਅੱਛਾ।
ਦੂਜੇ ਇਹਦੇ ਤੇ ਕਲੱਚ ਪਲੇਟਾਂ ਬਾਹਲੀਆਂ ਲਾਉਂਦੀਆਂ।
ਨਹੀਂ, ਉਹ ਆਪਾਂ ਦੂਜਾ ਨਾਰਮਲ ਕੱਟ ਕਰ ਦਾਂਗੇ।
ਹਾਂ, ਜਾਂ ਵਢਾਉਣਾ ਪੈਣਾ ਬਾਹਰੋਂ।
ਔਰ ਲਾ ਆਹ ਤੇ ਹੁਣ ਔਰੇ ਮਿੱਟੀ ਜ਼ਿਆਦੇ ਆ ਨਾ।
ਹਾਂ, ਤੇ ਇਹਦਾ ਏਦਾਂ ਹੀ ਆਉਂਦਾ, ਇਹ ਕਲੱਚ ਪਲੇਟ ਕਰਕੇ ਹੀ ਆਉਂਦਾ ਵਾ ਸਾਰੀਆਂ ਗੱਡੀਆਂ ਦਾ, ਅੰਦਰੋਂ ਇੰਨੇ ਨਹੀਂ ਆਉਂਦੇ। ਹਾਂ।
ਆਹ ਮਗਰਲੀ ਵੀ ਛੋਟੀ ਆਉਂਦਾ, ਜਿਵੇਂ ਇਹਦੇ ਆਪਾਂ ਫਿਰ ਬਾਹਰੋਂ ਰਖਾ ਦਿੰਦੇ ਆ। ਮੈਂ ਕਿਹਾ ਜਿਵੇਂ ਆ ਵੀ ਹੈ ਨਾ, ਉਹਦੇ ਮਿੱਟੀ ਤਾਂ ਨੂੰ ਚੜ੍ਹ ਜਾਂਦੀ, ਆਪਣੇ ਸ਼ਹਿਰਾਂ ਵਾਲਾ ਕੰਮ ਤਾਂ ਹੈ ਨਹੀਂ।
ਉਹਨੇ ਸਾਰੀ ਤਿਆਰ ਕਰਾ ਲਈ, ਉਹਦਾ ਤਕਰੀਬਨ 22,000 ਦੇ ਲਾਏ ਪਏ ਆ, ਇਹੀ ਟਾਇਰਾਂ 'ਚ ਪਵਾ ਲਏ ਨੇ ਤੇ 12,000 ਨੂੰ ਲੱਗਾ ਵਾ, ਤਕਰੀਬਨ 35,000 ਰੁਪਏ ਸਾਰਾ ਲੱਗਾ ਸਾਰਾ।
ਉੱਤੇ 760 ਤਾਂ ਇੱਥੇ ਆ।
ਹਾਂ, ਜਮਾ ਟੌਪ। ਹਾਂ ਬਾਈ।
ਅੰਦਾਜ਼ਾ।
ਹਾਂ, ਮਤਲਬ 8 ਤੋਂ ਥੱਲੇ ਥੱਲੇ ਬਣ ਜੂਗੀ। ਉਹੀ ਜੇ ਤੁਸੀਂ ਚੱਲਦੀ ਲੈਂਦੇ ਆ, ਮੰਨ ਲਓ ਤੁਸੀਂ ਮਾਡਲ ਵੀ ਉੱਪਰਲਾ ਲੈ ਲੈਂਦੇ ਆ, ਉਹ 'ਤੇ ਵਿਆਜ ਤਕਰੀਬਨ 1.5% 2% ਵੱਧ ਪੈਣਾ।
ਕੈਸ਼ ਵੀ ਲੈ ਲਾਂਗੇ ਆਪਾਂ, ਉਹਦਾ ਕੋਈ ਪ੍ਰੋਬਲਮ ਨਹੀਂ।
ਗ੍ਰੇ ਕਲਰ ਖੜੀ ਹੈ।
ਦੇਖਿਆ ਪਰ ਜੇ ਵਾਈਟ ਦੇ ਆਪਾਂ ਨੂੰ ਜ਼ਿਆਦਾ, ਗ੍ਰੇ ਵੀ ਦਿਖਾ ਦੇਣੀ ਸੀਗੀ।
ਆਹੀ ਮਾਡਲ। ਗ੍ਰੇ ਕਲਰ ਉਹ ਖੜਾ ਮਾਡਲ, ਬਸ ਉਵੇਂ ਹੀ ਹੋਊ ਜਮਾ ਸੇਮ।
ਜਿਹੜੀ ਆ 2 ਨੰਬਰ ਤੇ ਖੜੀ ਆ।
ਹਾਂ, ਹਾਂ। ਇੱਕ ਸਿਲਵਰ ਖੜੀ, ਉਹ ਰੰਗ ਨਹੀਂ ਸੋਹਣਾ ਗਾ। ਮੈਂ ਕਹੂੰਗਾ ਨਵੀਂ ਲੈ ਲਓ, ਬਾਕੀ ਤੁਸੀਂ ਦੇਖ ਲਓ, ਜੇ ਤੁਸੀਂ ਕਹਿੰਦੇ ਚੱਲਦੀ ਲੈਣੀ ਚੱਲਦੀ ਲੈ ਲਓ। ਨਵੀਂ ਇਹ ਵੀ ਉਵੇਂ ਬਣ ਜਾਣਾ, ਇੱਕ ਤਾਂ 3 ਸਾਲ ਦੀ ਗਾਰੰਟੀ ਮਿਲ ਜਾਣੀ ਹੈ।
ਉਹ ਤਾਂ ਫਰਕ ਤਾਂ ਹੁੰਦਾ ਹੀ ਆ ਉਹ ਚੀਜ਼ ਦਾ, ਜਦੋਂ ਥੋੜ੍ਹਾ ਜਿਹਾ ਹੀ ਫਰਕ ਆ ਜਿਵੇਂ ਆਪਾਂ। ਗੱਡੀ ਦੇਖਣੀ ਸੀ ਬੱਬੂ ਨੇ ਤੇ ਜਸਪ੍ਰੀਤ ਨੇ ਦਿਖਾਉਣੀ ਸੀਗੀ ਤੇ ਦੇਖਣ ਦਾ ਇਰਾਦਾ ਸੀ ਆਪਣਾ ਗਲਾਂਜਾ। ਗਲਾਂਜਾ ਦੇਖਦੇ ਆ ਟੌਪ ਮਾਡਲ ਜਾਂ ਕਿੱਦਾਂ ਵੀ, ਜੇ ਚੱਲਦੀ ਮਿਲ ਗਈ ਤਾਂ 23-24 ਮਾਡਲ, 23 ਮਾਡਲ ਜੇ ਮਿਲ ਗਈ ਤਾਂ ਸਸਤੀ ਮਿਲ ਜੂ ਉਹੀ, ਤੇ ਪੈਸੇ ਬਚ ਜਾਣਗੇ 2-2.5 ਲੱਖ ਰੁਪਈਆ। ਤੇ ਬਾਕੀ ਦੇਖਦੇ ਆ ਫਿਰ। ਤੇ ਉਹ ਸਾਹਮਣੇ ਬੈਕ ਸਾਈਡ ਤੇ ਖੜੀ ਹੈ ਵਾਈਟ ਗਲਾਂਜਾ, ਤੇ ਦੇਖਾਂਗੇ ਫਿਰ, ਫੋਟੋ ਫਾਟੋ ਮੰਗਾਉਂਦੇ ਆ। ਤੇ ਖੜੀ ਹੈ ਗੱਡੀ ਦੂਰ, ਤੇ ਦੇਖਦੇ ਆ ਫਿਰ ਕਿਵੇਂ ਪਸੰਦ ਆਉਂਦੀ ਆਉਣ ਵਾਲੇ ਟਾਈਮ 'ਚ।
ਇਹ ਟੌਪ ਮਾਡਲ ਤੋਂ ਜਾਣੀ ਇੱਕ ਨੰਬਰ ਥੱਲੇ ਆ। ਬਲੀਨੋ ਆ ਜਾਂਦੀ ਹੈ ਮਰੂਤੀ ਵਾਲਿਆਂ ਦੀ ਤੇ ਟੋਇਟਾ ਦੀ ਆ ਜਾਂਦੀ ਹੈ ਇਹ ਗਲਾਂਜਾ। ਇਹ ਇੰਟੀਰੀਅਰ ਇਹਦਾ ਦੇਖ ਸਕਦੇ ਆ, ਸਕਰੀਨ ਸਕਰੂਨ ਲੱਗੀ ਹੋਈ ਆ। ਟਾਈਜਨ ਉਹ ਥੋੜ੍ਹਾ ਹੀ ਫਰਕ ਆ, 19 21 ਹੋਈ ਆ, ਨਹੀਂ ਤਾਂ ਡੈਸ਼ਬੋਰਡ ਉੱਦਾਂ ਤਕਰੀਬਨ ਸੇਮ ਹੀ ਆ ਸਾਰਾ। ਤੇ ਜਿਵੇਂ ਆਪਾਂ ਸਵਿਫਟ ਕਹਿ ਦਿੰਦੇ ਆ ਵੀ ਜ਼ਿਆਦੇ ਆ, ਤੇ ਇਹ ਥੋੜ੍ਹੀ ਜਿਹੀ ਉਦੋਂ ਘੱਟ ਆ, ਜਾਣੀ ਥੋੜ੍ਹਾ ਡਿਜ਼ਾਈਨ ਬਦਲੀ ਹੋ ਜਾਂਦਾ। ਤੇ ਬਾਕੀ ਇਹ ਦੇਖਣ ਦਾ ਮਕਸਦ ਇਹੀ ਆ ਵੀ ਜ਼ਿਆਦਾ ਆਪਣੇ ਸਵਿਫਟਾਂ ਹੀ ਵਿਕਦੀਆਂ ਵਾ, ਤੇ ਵੀ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ ਲੋਗੋ। ਇਹ ਹੈਗੀ ਗਲਾਂਜਾ ਟੋਇਟਾ ਵਾਲਿਆਂ ਦੀ। ਇਹ ਹੈਗਾ ਜਸਪ੍ਰੀਤ ਅਕੇਲੀ ਤੋਂ, ਤੇ ਇਹਨੇ ਗੱਡੀ ਆਪਾਂ ਨੂੰ ਦਵਾਈ ਸੀ ਆਪਣੀ ਟਾਈਜ਼ਰ ਜਿਹੜੀ ਸੀਗੀ ਤੇ ਸਕਾਰਪੀਓ ਵੀ, ਤੇ ਹੋ ਸਕਦਾ ਤੀਜੀ ਦੇ ਵੀ ਨੰਬਰ ਲਾ ਜਾਵੇ। ਹੁਣ ਦੇਖਦੇ ਆ ਬਾਕੀ ਵੀ ਕਿੰਨੀ ਕੁ ਖਿੱਚ ਕਰਦਾ ਵਾ।
ਨਹੀਂ, ਦਵਾਵਾਂਗੇ ਵੀਰੇ, ਲਾਈ ਦੇਣਾ।
ਨਹੀਂ, ਪਹਿਲਾਂ ਦੀਆਂ ਡੀਲਾਂ ਤੇਰੀਆਂ ਵਧੀਆ ਰਹੀਆਂ ਸਾਡੀਆਂ। ਤੇ ਉਧਰ ਇੱਕ ਮਗਰ ਲੁਕਿਆ ਬੈਠਾ ਵਾ ਇੱਧਰ ਬੱਬੂ ਦੇ ਨਾਲ, ਦੇਖ ਹੁਣ ਮੂੰਹ ਲੁਕਾਈ ਜਾਂਦਾ ਵਾ। ਹੱਥ ਇਹਦਾ ਸੀ ਵਿੱਚ ਡਬਲ ਪੈਸੇ ਲਵਾਉਣ ਤੇ। ਅੱਜ ਵੀ ਬੱਬੂ ਨੂੰ ਸਲਾਹ ਦੂਜੀ ਦਿੰਦਾ, ਕਹਿੰਦਾ ਤੂੰ ਸਕਾਰਪੀਓ ਲੈ ਲੈ, ਥਾਰ ਲੈ ਲੈ, ਇਹ ਰਹਿਣ ਦੇ ਗਲਾਂਜਾ ਲੈਣ ਨੂੰ। ਇਹ ਥੋੜ੍ਹੀ ਜਿਹੀ ਛਾਲ ਵੱਡੀ ਮਰਾਉਂਦਾ ਵਾ, ਵਿਚਾਲੇ ਟੰਬੇ ਹੈ ਨਹੀਂ ਉਹਨੇ ਵੀ ਤਾਂ ਵਾਲੇ ਨੂੰ ਹੱਥ ਪਾਈਏ ਫੁੜਕ ਕੇ, ਬਾਅਦ ਚ ਬੰਦਾ ਆਪੇ ਲਮਕੀ ਜਾਊ।
ਵੱਡੀ ਮਾਰ।
ਤੇ ਪਹੁੰਚ ਗਿਆ ਮੋਗੇ ਅਸੀਂ, ਟਾਈਮ ਕੱਢ ਲਿਆ ਵਿੱਚੋਂ ਥੋੜ੍ਹਾ ਜਿਹਾ, ਗੱਡੀ ਨੂੰ ਟਾਈਮ ਲੱਗਣਾ ਸੀਗਾ ਟਾਈਜ਼ਰ ਨੂੰ। ਤੇ ਆ ਗਏ ਮੋਗੇ ਨੀਲਮ ਚ। ਨੀਲਮ ਚ ਜਾਣਾ ਆਪਾਂ?
ਹਾਂਜੀ, ਨੀਲਮ।
ਦੇਖਦੇ ਆ ਵੀ ਮੂਵੀ ਦੇਖਦੇ ਆ ਕਿਹੜੀ ਆ। ਤੇ ਹਰਮਨ ਦੀ ਸੀਗੀ ਪਸੰਦ ਮੂਵੀ ਇਹ, ਤੇ ਪੰਜਾਬੀ ਆ ਵਾ ਹਰਮਨ?
ਬਦਨਾਮ।
ਨਾ ਹੀ, ਨਾ ਹੀ ਉਹ ਹੋ ਜਾਣਾ।
ਅੱਛਾ, ਹਾਂ, ਸੱਚ ਅੱਜ ਲੱਗਣੀ।
ਚੱਲ ਦੇਖਦੇ ਆ, ਆ ਗਏ ਬੁੱਗੀਪੁਰੇ ਚੌਂਕ ਚ। ਮੂਵੀ ਦੇਖਿਆ ਤੇ ਫੋਨ ਆਈ ਜਾਂਦਾ ਸੀਗਾ ਏਜੰਸੀ ਚੋਂ, ਤੇ ਏਜੰਸੀ ਵਾਲਾ ਬੰਦਾ ਸਾਡੇ ਨਾਲ ਹੀ ਸੀਗਾ ਜਸਪ੍ਰੀਤ। ਤੇ ਦੇਖਦੇ ਆ ਗੱਡੀ ਕਹਿੰਦੇ ਰੈਡੀ ਆ। ਆਹ ਪਲੇਟ ਜੀ ਦੇਖ ਲੈ ਖੜਕਾ ਕੇ, ਸਹੀ ਆ? ਟਿਚਨ ਕਰਤੀ ਲੱਗਦੀ ਹੁਣ ਤਾਂ ਨਾ। ਇਹ ਛਣਕਦੀ ਜੀ ਸੀਗੀ ਰੈਪਟਾਂ ਨਾਲ।
ਲਾਤੀ ਡਬਲ ਟੇਪ ਮੈਨੂੰ ਲੱਗਦਾ।
ਆ ਹੈਲਦੀ ਲਾਈ ਨਹੀਂ ਗੀ?
ਲਵਾ ਦਿੰਦੇ
ਆ, ਲਵਾ ਉਹਨੂੰ ਭੁੱਲ ਗਏ ਫਿਰ ਉਹ।
ਬਾਕੀ ਤਾਂ ਠੀਕ ਲੱਗਦੀ ਆ। ਇਹੀ ਕਹਿੰਦਾ ਸੀ, ਕਹਿੰਦਾ ਸਮੈਲ ਜਿਹੀ ਆਉਂਦੀ ਆ। ਹੈਂ?
ਮੈਂ
ਕਿਹਾ ਹੁਣ ਤਾਂ ਨਿੰਬੂ ਜਿਹਾ ਛਿੜਕ ਦਿੰਦੇ।
ਹਾਂ, ਸੱਟਾ।
ਆ ਗੇਟ ਪਾਸ ਆ ਵੀਰੇ।
ਇਹ ਬਸ ਪੇ ਵਾਲਾ ਤਾਂ ਕੁਛ ਨਹੀਂ ਆਪਣਾ ਹੁਣ?
ਨਹੀਂ ਨਹੀਂ, ਕੁਛ ਨਹੀਂ, ਮੈਂ ਕਹਿਣਾ ਮਾੜਾ ਜਿਹਾ।
ਓਕੇ। ਲੈਣ ਆਇਆ ਕੇਕ ਤੇ ਆਪਣਾ ਸੀਗਾ ਅੱਜ ਐਨੀਵਰਸਰੀ ਹੈ, Marriage Anniversary। ਹੋਰ ਕਿੱਦਾਂ ਜੀ? ਵਧੀਆ। ਵਧੀਆ। ਦੇਖ ਕਿਹੜਾ ਲਈਏ ਫਿਰ? ਉੱਪਰਲਾ ਪਾਈਨਐਪਲ ਵਾਲਾ।
12 ਪੀਸ।
ਬਹੁਤ ਠੀਕ ਆ, ਉਹੀ ਸਹੀ ਹੈ। ਕਿਤੇ ਗਾਂਹ ਕਰਤੀ ਉਹਨਾਂ ਨੇ।
ਪੱਖਾ ਬੰਦ ਕਰ।
ਹਾਂ।
ਨਹੀਂ ਨਹੀਂ, ਪਿਘਲੀ ਜਾਣੀ ਪੁੱਤ, ਬਸ।
ਪੁੱਤ ਹਟ ਜਾ ਬਈ, ਅੱਜ ਤੇਰਾ ਬਰਥਡੇ ਨਹੀਂ ਹੈਗਾ, ਚੰਗਾ? ਐਸਾ ਨਹੀਂ ਕਰਨੀ ਆ। ਹੈਂ? ਉਹ ਵੀ ਕਰੋ, ਕੀ ਕਰਨਾ, ਫੂਕ ਮਾਰੋ।
Happy marriage anniversary.
ਉਹ ਬਰਥਡੇ ਨਹੀਂ ਆ।
ਕੀ?
ਉਹ ਬਰਥਡੇ ਬੋਲੀ ਜਾਂਦਾ।
ਅੱਛਾ। ਚੱਕ ਬਈ, ਬਸ।